एपी24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੱਚਿਆਂ ਲਈ ਵਿਸ਼ੇਸ਼ ਤੋਹਫਾ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿਸ਼ਵ ਯੂਨੀਵਰਸਿਟੀ ਨੇ ਕੀਤਾ ਸਟੇਟ ਆਫ ਦੀ ਆਰਟ ਥੈਰੇਪੀ ਲੈਬ ਦਾ ਉਦਘਾਟਨ। ਇੱਕ ਮਹੱਤਵਪੂਰਨ ਪਹਿਲ ਕਦਮੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਵਿਸ਼ਵ ਯੂਨੀਵਰਸਿਟੀ ਫਤਗੜ ਸਾਹਿਬ ਨੇ ਯੂਐਸਏ ਦੀ ਸੰਗਤ ਦੇ ਸਹਿਯੋਗ ਨਾਲ ਵਿਸ਼ੇਸ਼ ਬੱਚਿਆਂ ਲਈ ਇੱਕ ਅਤਿ ਆਧੁਨਿਕ ਥੈਰੇਪੀ ਲੈਬ ਸ਼ੁਰੂ ਕੀਤੀ ਹੈ ਜੋ ਆਧੁਨਿਕ ਉਪਕਰਨਾਂ ਨਾਲ ਲੈਸ ਹੈ। ਇਸ ਲੈਬ ਦਾ ਰਸਮੀ ਉਦਘਾਟਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੁਆਰਾ ਕੀਤਾ ਗਿਆ ਜਿਨ੍ਹਾਂ ਨੇ ਇਸ ਪੈਲ ਕਦਮੀ ਦੀ ਛਲਾਗਾ ਖੇਤਰ ਦੇ ਵਿਸ਼ੇਸ਼ ਬੱਚਿਆਂ ਲਈ ਇੱਕ ਵਿਸ਼ੇਸ਼ ਤੋਹਫੇ ਵਜੋਂ ਕੀਤੀ ਐਡਵੋਕੇਟ ਧਾਮੀ ਨੇ ਇਸ ਲੈਬ ਦੀ ਮਹੱਤਤਾ ਤੇ ਜ਼ੋਰ ਦਿੰਦੇ ਹੋਏ ਕਿਹਾ ਕਿ ਇਹ ਵਿਸ਼ੇਸ਼ ਬੱਚਿਆਂ ਲਈ ਬਹੁਤ ਲਾਭਦਾਇਕ ਹੋਵੇਗੀ ਉਹਨਾਂ ਨੂੰ ਜ਼ਰੂਰੀ ਥੈਰੇਪੀ ਅਤੇ ਸਹਾਇਤਾ ਪ੍ਰਦਾਨ ਕਰੇਗੀ ਫਿਜ਼ੀਓਥੈਰੇਪੀ ਵਿਭਾਗ ਦੇ ਮੁਖੀ ਡਾਕਟਰ ਪੰਕਜ ਪ੍ਰੀਤ ਸਿੰਘ ਅਤੇ ਡਾਕਟਰ ਸੁਪਰੀਮ ਨੇ ਇਸ ਪੈਲ ਕਦਮੀ ਦੀ ਮਹੱਤਤਾ ਤੇ ਚਾਨਣਾ ਪਾਇਆ ਪੇਸ਼ ਐਪੀ 24 ਤੋਂ ਨਿਤੀਸ਼ ਗੋਤਮ ਦੀ ਖਾਸ ਰਿਪੋਰਟ ਭਾਈ ਵੀਰ ਦਾ ਖਾਲਸਾ ਵਾਈਪੀ ਫਤਿਹ ਅ ਅੱਜ ਮਿਤੀ 4 2 2025 ਨੂੰ ਸਾਇਬਲ ਫਾਲਸੀ ਯੂਨਿਟ ਜਿਹੜਾ ਕਿ ਖੋਲਿਆ ਗਿਆ ਹੈ ਇਹਦੇ ਵਿੱਚ ਅਸੀਂ ਮੇਨ ਤੌਰ ਤੇ ਜਿਹੜੇ ਉਹ ਬੱਚੇ ਜਿਹੜੇ ਮੰਦਭੁੱਤੀ ਮੰਦਭੁੱਦੀ ਨੇ ਜਿਹੜੇ ਜਨਮ ਦੌਰਾਨ ਜਿਨ੍ਹਾਂ ਨੂੰ ਆਕਸੀਜਨ ਨਹੀਂ ਪਹੁੰਚਦੀ ਬ੍ਰੇਨ ਨੂੰ ਤੇ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਹੈ ਉਹ ਬੱਚਿਆਂ ਦਾ ਇਲਾਜ ਵਾਸਤੇ ਇਹ ਸਪੈਸ਼ਲ ਯੂਨਿਟ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਲ ਯੂਨੀਵਰਸਿਟੀ ਫਿਜ਼ੀਓਥੈਰੇਪੀਰ ਪਾਰਕ ਵਿੱਚ ਖੋਲਿਆ ਗਿਆ ਹੈ ਸਾਡਾ ਮੇਨ ਮਕਸਦ ਮਾਨਵਤਾ ਦੀ ਸੇਵਾ ਹੈ ਤੇ ਇਹਦੇ ਵਿੱਚ ਜਿੰਨੇ ਵੀ ਬੱਚੇ ਨੇ ਫਤਿਹਗੜ ਸਾਹਿਬ ਦੇ ਆਲੇ ਦੁਆਲੇ ਉਹਨਾਂ ਦਾ ਖਿਆਲ ਰੱਖਿਆ ਜਾਏਗਾ ਇਹ ਬੱਚੇ ਉਹ ਬੱਚੇ ਨੇ ਜਿਹੜੇ ਕਦੀ ਬੋਲ ਨਹੀਂ ਸਕਦੇ ਜਾਂ ਮੂਵਮੈਂਟ ਚ ਪ੍ਰੋਬਲਮ ਆਂਦੀ ਹੈ ਜਾਂ ਆਈ ਹੈਂਡ ਕੋਆਰਡੀਨੇਸ਼ਨ ਦੀ ਪ੍ਰੋਬਲਮ ਆਂਦੀ ਹੈ ਜਾਂ ਤੁਰੰਝ ਪ੍ਰੋਬਲਮ ਆਂਦੀ ਹੈ ਉਹ ਬੱਚੇ ਹੁੰਦੇ ਹਨ ਤੇ ਇਹ ਬੱਚਿਆਂ ਨੂੰ ਸਪੈਸ਼ਲ ਇੰਪੋਰਟਡ ਮਸ਼ੀਨਾਂ ਸੀ ਮੰਗਾਈਆਂ ਗਈਆਂ ਹਨ ਤਾਂ ਕਿ ਉਹਨਾਂ ਦਾ ਵਧੀਆ ਤੋਂ ਵਧੀਆ ਇਲਾਜ ਕੀਤਾ ਜਾਵੇ ਇਹ ਜਿਹੜਾ ਸੈਰੀਬਰਲ ਪਾਲਸੀ ਯੂਨਿਟ ਹੈ ਇਹਦਾ ਯੋਗਦਾ ਸੈਂਸਨੈਟੀ ਗਰੁੱਪ ਜਿਹੜੇ ਸੰਗਠਾ ਨੇ ਯੂ ਐਸ اے ਉਹ ਹਾਈਟ ਤੋਂ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਹੈ ਮੈਂ ਧੰਨਵਾਦ ਕਰਾਂਗਾ ਉਹਨਾਂ ਦਾ ਮੈਂ ਧੰਨਵਾਦ ਕਰਾਂਗਾ ਆਨਰੇਬਲ ਵਾਈਸ ਚਾਂਸਲ ਸਾਹਿਬ ਦਾ ਮੈਂ ਧੰਨਵਾਦ ਕਰਾਂਗਾ ਪ੍ਰਧਾਨ ਪ੍ਰਧਾਨ ਸਾਹਿਬ ਹਰਿੰਦਰ ਸਿੰਘ ਧੰਮੀ ਜੀ ਦਾ ਜਿਨ੍ਹਾਂ ਨੇ ਇਸ ਯੂਨਿਟ ਦਾ ਉਦਘਾਟਨ ਕੀਤਾ ਮੈਂ ਧੰਨਵਾਦ ਕਰਾਂਗਾ ਸੰਗਠਾ ਦਾ ਜਿਹੜੇ ਕੀ ਹਮ ਹੁਮਾ ਕੇ ਅਰਥਾਤੇ ਸਾਡੀ ਇਸ ਯੂਨੀਵਰਸਿਟੀ ਦਾ ਸਹੈਲਪ ਕਰਦੇ ਨੇ ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਡਾਕਟਰ ਸੁਪਰੀਬਿੰਦਰ ਬਤੌਰ ਅਸਿਸਟੈਂਟ ਪ੍ਰੋਫੈਸਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਡ ਯੂਨੀਵਰਸਿਟੀ 'ਚ ਆਪਣੀ ਸੇਵਾਵਾ ਨਿਭਾ ਰਹੀ ਹਾਂ ਅੱਜ ਐਡਵੋਕੇਟ ਹਰਜਿੰਦਰ ਸਿੰਘ ਕਾਮੀ ਜੀ ਪ੍ਰਧਾਨ ਚੋਮਨੀ ਕੁਦਾਰਾ ਪ੍ਰਬੰਧਕ ਕਮੇਟੀ ਵੱਲੋਂ सैरिबल पॉलि यूनिट जो कि बाबा जोरावर सिंह फतेह सिंह सैरिबरल पॉलि यूनिट का उद्घाटन श्री गुरु ग्रंथ साहब वर्ल्ड यूनिवर्सिटी विखे किया गया है तो ये सूद बहुत माण है कि जीडी ये सारी सहायता आई है ये यत सनाटी ओहायो यू एस ए तो जो सारा इक्यूपमेंट सू भेजा गया है तो असी उन्हें बहुत धनवादी हाँ इस यूनिट के जरिए असी uh, ਜਿਹੜਾ ਹੈਗਾ ਜਿਹੜੇ ਮਨ ਬੁੱਧੀ ਬੱਚੇ ਹਨ ਜਿਹੜੇ ਜਨਮ ਸੇਦ ਬੱਚੇ ਜਿਨ੍ਹਾਂ ਨੂੰ ਚੱਲਣ ਚ ਦਿੱਕਤ ਹੈ ਗਰਦਨ ਨਹੀਂ ਸਾਮ ਸਕਦੇ ਬੈਠ ਨਹੀਂ ਸਕਦੇ ਉਹਨਾਂ ਦਾ ਇਲਾਜ ਕਰਨ ਦੇ ਲਈ ਇਹ ਯੂਨਿਟ ਖੋਲਿਆ ਹੈ ਤੇ ਇਹ ਯੂਨਿਟ ਬਿਲਕੁਲ ਫ੍ਰੀ ਆਫ ਕਾਸਟ ਹੈ ਇਹਦੇ ਵਿੱਚ ਕੋਈ ਵੀ ਚਾਰजेस ਜਿਹੜੇ ਹੈ ਉਹ ਪੈਰੈਂਟਸ ਨੂੰ ਪੇ ਨਹੀਂ ਕਰਨੇ ਪੈਣਗੇ ਤੇ ਸਾਡੀ ਸਾਰੀ ਹੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਫੈਸਿਲਿਟੀ ਬਾਰੇ ਜਿਹੜਾ ਹੈ ਉਹ ਸਾਰਿਆਂ ਨੂੰ ਦੱਸਿਆ ਜਾਵੇ ਸੰਦੇਸ਼ ਸਾਡਾ ਪਹੁੰਚਾਇਆ ਜਾਵੇ ਤਾਂ ਕਿ ਅਸੀਂ ਵੱਧ ਤੋਂ ਵੱਧ ਬੱਚਿਆਂ ਦੀ ਜਿਹੜੀ ਹੈ ਉਹ ਸੇਵਾ ਕਰ ਸਕੀਏ ਮਹਾਨ ਸ਼ਹੀਦਾਂ ਦੀ ਧਰਤੀ ਸਹਿਬਜ਼ਾਦਾ ਬਾਬਾ ਗੋਰਾਬਾਦ ਸਿੰਘ ਜੀ ਸਾਹਿਬ ਜادہ ਬਾਬਾ ਫਤਿਹ ਸਿੰਘ ਜੀ ਮਾਤਾ ਮਜੀਦ ਸਿੰਘ ਜੀ ਦੇ ਪੁੱਤਰ ਧਰਤੀ ਇਹ ਧਰਤੀ ਤੇ ਸਹਿਬਾਂ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਸਤਕ ਜਿਹੜੀ ਚੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਥਾਪਿਤ ਕੀਤੀ ਗਈ ਸੀ ਇਹ ਜਿਹੜੀ ਲੈਬ ਹੈ ਆਧ ਅੱਜ ਰਸਮੀ ਤੌਰ ਤੇ ਮੋਡਰਨਾਈਜੇਸ਼ਨ ਕਰਕੇ ਦਾ ਜਿਹੜਾ ਉਦਘਾਟਨ ਕੀਤਾ ਗਿਆ ਕੁਝ ਬੱਚੇ ਮੈਂਟਰੀ ਰਿਟਾਇਰਡ ਹੁੰਦੇ ਤੇ ਕੁਝ ਜਨਾਂ ਦੀ ਹੁੰਦੀ ਹੈ ਫਿਜ਼ੀਕਲੀ ਤੌਰ ਤੇ ਉੱਤੇ ਉਹਨੇ ਕਰੋਚ ਦਸੇ ਜਾਂਦੇ ਆ ਕਿ ਨਾ ਆਪ ਪਾਸਾ ਲੈ ਸਕਦੇ ਆ ਨਾ ਆਪਣੀ ਕਿਰਿਆ ਸੋਚ ਸਕਦੇ ਸੋ ਡਿਪਾਰਟਮੈਂਟ ਦੀ ਮਾਡਰਾਂ ਦੀ ਰਜਿਸਟ੍ਰੇਸ਼ਨ ਕਰਕੇ ਸਾਡੇ ਸਰਕਾਰ ਜੋਗ ਸਰਦਾਰ ਅਮਰਦੀਪ ਸਿੰਘ ਜੀ ਧਾਰ ਨੂੰ ਐਡਵੋਕੇਟ ਆਪਣੇ ਰਿਸ਼ਤੇਦਾਰਾਂ ਕੋਲ ਇਹਨਾਂ ਨੇ ਇਹ ਜਿਹੜੀ ਸਾਰੀ ਸੇਵਾ ਕਰਵਾਈ ਆ ਮੈਂ ਸਾਂਭੀਦਾ ਅੱਜ ਜੋਕੇ ਜੋਗ ਦੇ ਵਿੱਚ ਕਈ ਬੱਚੇ ਡੈਫੈਂਡਡ ਆਮੇ ਉਹਦਾ ਸਾਡੇ ਜਿਹੜੀ ਸਾਡੀ ਮੈਡੀਕਲ ਯੂਨੀਵਰਸਿਟੀ ਸ਼੍ਰੀ ਰਾਮਦਾਸ ਮੈਡੀਕਲ ਯੂਨੀਵਰਸਿਟੀ ਉੱਥੇ ਵੀ ਡਿਪਾਰਟਮੈਂਟ ਹੈ ਪਰ ਆਜ ਇਹਦਾ ਡਿਪਾਰਟਮੈਂਟ ਹੈ ਇੱਥੇ ਇਹ ਕੋਮੇ ਪਹਿਲਾਂ ਵੀ ਚੱਲਦਾ ਸੀ ਪਰ ਹੁਣ ਮਾਡਰਨ ਸਹੂਲਤਾਂ ਦੇ ਕੇ ਇਹਦਾ ਆਧੁਨਿਕ ਕਰਨ ਕੀਤਾ ਗਿਆ ਮੈਂ ਜਿਹੜੇ ਵੀ ਪਰਿਵਾਰ ਨੇ ਸੇਵਾ ਕੀਤੀ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੇ ਗੁਰੂ ਚਰਨਾ ਚਿੱਤਿਸ਼ ਮਹਾਨ ਛੇਤਾਂ ਦੇ ਚਰਨਾ ਚ ਬੇਨਤੀ ਵੀ ਕਰਦਾ ਕਿ ਸਤਿਗੁਰੂ ਜੀ ਇੱਥੇ ਆਉਣ ਵਾਲੇ ਜਿੰਨੇ ਵੀ ਚਾਹੇ ਕਿ ਜੋ ਸਾਥੀ ਦੇ ਉੱਪਰ ਬੈਠਿਆ ਉਹਨਾਂ ਸਾਰਿਆਂ ਨੂੰ ਸਰੀਰਕ ਤੌਰ ਤੇ ਮਾਨਸਿਕ ਤੌਰ ਤੇ ਤਕਬੀਰ ਕਰਨਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਰਨਾ